ਆ ਚੱਕ, ਆ ਚੱਕ, ਆ ਚੱਕ, ਆ ਲੈ, ਆ ਲੈ, ਆ ਲੈ, ਆ ਚੱਕ।
ਆ ਚੱਕ, ਆ ਚੱਕ, ਆ ਚੱਕ, ਆ ਚੱਕ, ਆ ਚੱਕ, ਆ ਚੱਕ।
ਦੇਖੋ ਜੀ, ਜਿਹੜਾ ਬਾਜ਼ਾਰ ਦੇ ਵਿੱਚ ਤੁਸੀਂ ਦਸ ਦਸ ਹਜ਼ਾਰ ਰੁਪਏ ਦਾ ਟੂ ਪੀਸ ਕੋਟ ਪੈਂਟ ਲੈਂਦੇ ਹੋ, ਸਾਡੇ ਕੋਲੋਂ ਲੈ ਜਾਓ ਸਿਰਫ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ ਦੇਵਾਂਗੇ। ਬਲੇਜ਼ਰਾਂ ਬਹੁਤ ਸੋਹਣੀਆਂ ਸੋਹਣੀਆਂ ਟੌਪ ਦੀਆਂ ਦੇਵਾਂਗੇ। ਜਿਹੜੇ ਬਾਜ਼ਾਰ 'ਚ ਜਾ ਕੇ ਥ੍ਰੀ ਪੀਸ ਕੋਟ ਪੈਂਟ ਲੈਂਦੇ ਹੋ ਤੁਸੀਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਹਜ਼ਾਰ ਦੇ, ਕਹਿੰਦੇ ਸੈਂਤੀ ਸੌ ਸੱਠ 'ਚ ਥ੍ਰੀ ਪੀਸ ਕੋਟ ਪੈਂਟ ਸਿਲਾਈ ਕਰਕੇ ਦੇਵਾਂਗੇ। ਉਹ ਪੈਂਹਠ ਸੌ ਰੁਪਏ ਦੀ ਸ਼ੇਰਵਾਨੀ ਸਿਲਾਈ ਕਰਕੇ ਦੇਵਾਂਗੇ। ਉਹ ਬਾਰਾਂ ਤੇਰਾਂ ਸੌ ਦਾ ਕੁੜਤਾ ਪਜਾਮਾ ਸਿਲਾਈ ਕਰਕੇ ਵਧੀਆ ਦੇਵਾਂਗੇ। ਓਏ ਆ ਵੀ ਬਹੁਤ ਵੱਡਾ ਪਟਾਕਾ ਪਾਤਾ। ਉਹ ਜਿਹੜੇ ਬਾਜ਼ਾਰ 'ਚ ਪੱਚੀ ਪੱਚੀ ਹਜ਼ਾਰ ਤੀਹ ਤੀਹ ਹਜ਼ਾਰ ਰੁਪਏ ਦੇ ਲੈਂਦੇ ਹੋ ਕੋਟ ਪੈਂਟ, ਕਢਾਈਆਂ ਕਢੂਈਆਂ ਕੱਢੇ, ਉਹ ਇੱਥੇ ਆ ਜਾਓ, ਕਹਿੰਦੇ ਤੇਰਾਂ ਹਜ਼ਾਰ 'ਚ ਲੈ ਜਾਓ ਸਿਲਾਈ ਕਰਕੇ। ਪਾਰਟੀ ਵੇਅਰ ਕੁੜਤੇ ਪਜਾਮੇ ਦੇ ਉੱਤੇ ਵੀ ਬਹੁਤ ਵੱਡੀਆਂ ਆਫਰਾਂ ਲਾਤੀਆਂ। ਦੇਖੋ ਡਿਜ਼ਾਈਨ ਦੇਖੋ, ਜਿੱਦਾਂ ਦੇ ਮਰਜ਼ੀ ਰੰਗ ਲੈ ਜਾਓ। ਉਹ ਕੋਈ ਭਰਾ ਕਹਿੰਦਾ ਮੈਂ ਨਾਈਟ ਪਾਰਟੀ ਤੇ ਜਾਣਾ, ਦੇਖੋ ਵਾਈਟ ਪਜਾਮਾ ਕਾਲਾ ਕੁੜਤਾ। ਕੋਈ ਕਹਿੰਦਾ ਮੈਂ ਹਲਦੀ ਤੇ ਜਾਣਾ, ਆਹ ਦੇਖੋ ਜੀ ਪੀਲੇ ਰੰਗ ਦਾ ਮਹਿੰਦੀ ਵਾਲੇ ਤਿਆਰ।
ਓਏ ਡਿਜ਼ਾਈਨਰ ਪੀਸ ਭਾਜੀ ਤਿਆਰ ਕਰਕੇ ਰੱਖੇ ਵੇ ਸਾਰੇ। ਮੈਂ ਕਹਿੰਦਾ ਤੁਸੀਂ ਫੈਕਟਰੀ ਚੱਲੋ, ਤੁਹਾਡੇ ਵਹਿਮ ਕੱਢ ਦਿੰਨੇ ਹੁਣੇ।
ਐਵੇਂ ਰੌਲਾ ਨਾ ਪਾਓ, ਰਾਤ ਦੇ ਗਿਆਰਾਂ ਵੱਜ ਗਏ ਆ, ਬਾਹਰ ਹਨੇਰਾ ਬਹੁਤ ਆ, ਇੱਥੇ ਹੈ ਨਹੀਂ ਕੋਈ ਝੂਠ ਨਾ ਬੋਲ, ਮੈਂ ਦੱਸੀ ਜਾਣਾ। ਉਹ ਜਲੂਸ ਨਾ ਕਢਾ ਲਈ ਜਲੂਸ।
ਓਏ Matu Shree Dastar, ਓ ਭਾਜੀ
ਓਏ ਅੱਧੀ ਰਾਤ ਬਾਰਾਂ ਵੱਜ ਗਏ, ਜਲੂਸ ਨਾ ਕਢਾ ਲਈ ਰਾਤ ਨੂੰ।
ਭਾਜੀ ਬਾਰਾਂ ਵਜੇ ਮਸ਼ੀਨਾਂ ਚੱਲੀ ਜਾਂਦੀਆਂ, ਦਿਖਾ ਦੇਵਾਂ ਤੁਹਾਨੂੰ।
ਉਹ ਕਿਹੜੀ ਫੈਕਟਰੀ ਤੇਰੀ ਵੱਡੇ ਖੱਬੀ ਕਾਂ ਦੀ ਛੱਟ ਜਾ ਬਾਹਰ ਭਲਾ, ਬਾਹਰ ਕੱਢੋ, ਬਾਹਰ ਕੱਢੋ, ਖੋਲ ਖੋਲ ਗੇਟ।
ਓਏ ਓ ਭਾਜੀ ਸ਼ਟਰ ਨਾ ਭੰਨੋ ਓਏ ਭਾਜੀ, ਓਏ ਚੱਲੋ। ਆ ਮਸ਼ੀਨਾਂ ਦੜਾ ਦੜ ਚੱਲੀ ਜਾਂਦੀਆਂ, ਪੈਂਟਾਂ ਬਣੀ ਜਾਂਦੀਆਂ, ਚੱਕੋ ਕਾਰੀਗਰ ਲੱਗੇ ਵੇ ਸਾਰੇ ਅਲੱਗ-ਅਲੱਗ ਸ਼ਹਿਰਾਂ ਦੇ, ਅਲੱਗ-ਅਲੱਗ ਪਿੰਡਾਂ ਦੇ। ਆਹ ਚੈੱਕ ਕਰੋ ਭਾਜੀ, ਓਏ ਕਿਤੇ ਕਿਸੇ ਹੋਰ ਦੀ ਫੈਕਟਰੀ ਥੋੜ੍ਹਾ ਨਾ ਦਿਖਾਈ ਜਾਂਦੇ ਆ। ਆਹ ਟੈਗ Matu Shree Dastar ਦੇ ਲੱਗੀ ਜਾਂਦੇ ਆ।
ਆ ਤੁਸੀਂ ਦੇਖੋ, ਯੂਪੀ ਤੋਂ, ਬਿਹਾਰ ਤੋਂ, ਦਿੱਲੀ ਤੋਂ, ਜੰਮੂ ਤੋਂ, ਸ਼੍ਰੀਨਗਰ ਤੋਂ ਦੂਰੋਂ ਦੂਰੋਂ ਟੇਲਰ ਆ ਗਏ ਆ, ਕਹਿੰਦੇ ਵੀ ਟੌਪ ਦੀ ਟੇਲਰਿੰਗ ਦੇਵਾਂਗੇ। ਉਹ ਬਾਈ ਜੀ, ਕੀ ਤੁਸੀਂ ਬਾਜ਼ਾਰ 'ਚ ਰੌਲਾ ਪਾਤਾ? ਉਹ ਲੋਕਾਂ ਨੂੰ ਤੁਸੀਂ ਬੇਵਕੂਫ ਬਣਾਈ ਜਾਂਦੇ ਹੋ। ਤੁਸੀਂ ਕਹਿੰਦੇ ਹੋ ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ 'ਚ ਲੈ ਜਾਓ, ਥ੍ਰੀ ਪੀਸ ਕੋਟ ਪੈਂਟ ਸੈਂਤੀ ਸੌ ਸੱਠ ਲੈ ਜਾਓ। ਉਹ ਬਾਜ਼ਾਰ ਦੇ ਵਿੱਚ ਟੂ ਪੀਸ ਕੋਟ ਪੈਂਟ ਦਸ ਹਜ਼ਾਰ ਦਾ, ਥ੍ਰੀ ਪੀਸ ਕੋਟ ਪੈਂਟ ਪੰਦਰਾਂ ਹਜ਼ਾਰ ਦਾ, ਸਿਲਾਈ ਇਕੱਲੀ ਤਿੰਨ ਤਿੰਨ ਹਜ਼ਾਰ ਰੁਪਏ ਚੱਲਦੀ ਆ। ਥ੍ਰੀ ਪੀਸ ਕੋਟ ਪੈਂਟ ਦੀ ਸਿਲਾਈ ਪੰਜ ਪੰਜ ਹਜ਼ਾਰ ਪਚਵੰਜਾ ਸੌ ਚੱਲਦੀ ਆ। ਉਹ ਕਿਉਂ ਬੇਵਕੂਫ ਬਣਾ ਰਹੇ ਹੋ ਤੁਸੀਂ ਲੋਕਾਂ ਦਾ, ਖਿੱਚੀ ਜਾਂਦੇ ਹੋ ਤੁਸੀਂ। ਉੱਤੋਂ ਸਾਡੇ ਭਰਾ ਵੀ ਕਹੀ ਜਾਂਦੇ ਆ ਮਾਤੂ ਸ਼੍ਰੀ ਜਾਣਾ, ਮਾਤੂ ਸ਼੍ਰੀ ਜਾਣਾ, ਬੁੱਟਰ ਰੋਡ Qadian ਜਾਣਾ। ਉਹ ਕੀਤਾ ਕੀ ਆ ਤੁਸੀਂ ਮੈਨੂੰ ਦੱਸੋ ਨਾ ਸਹੀ।
ਓਏ ਭਾਜੀ ਤੁਸੀਂ ਤੱਤੇ ਕਾਹਤੋਂ ਹੋਈ ਜਾਂਦੇ ਹੋ? ਓ ਭਾਜੀ ਉਨੱਤੀ ਸੌ ਪਚਾਨਵੇਂ ਸੈਂਤੀ ਸੌ ਚ ਰੰਗਾ ਮੇਚੀ ਚੈੱਕ ਕਰੋ। ਓਏ ਕੁਆਲਿਟੀ ਚੈੱਕ ਕਰੋ ਭਾਜੀ, ਕੁਆਲਿਟੀ।
ਓਏ ਪਾੜ ਜਾਣਾ ਹੈ।
ਓਏ ਨਹੀਂ ਪਾੜਦਾ।
ਏ ਆ ਚੱਕ, ਆ ਚੱਕ, ਆ ਚੱਕ, ਆ ਲੈ, ਆ ਲੈ, ਆ ਲੈ, ਆ ਚੱਕ, ਹਰ ਤੇਰੀ ਆ ਇਧਰ ਆ।
ਆ ਚੱਕ, ਆ ਚੱਕ, ਆ ਚੱਕ, ਆ ਚੱਕ, ਆ ਚੱਕ, ਆ ਚੱਕ। ਓਏ ਨਹੀਂ ਹੋਣਾ, ਓਏ ਨਹੀਂ ਹੋਣਾ, ਬਸ ਕਰ, ਥੱਕ ਜਾਏਗਾ, ਥੱਕ ਜਾਏਗਾ।
ਓਏ ਆ ਕਹਿੰਦੇ, ਉਹ ਕਹਿੰਦੇ ਭਾਵੇਂ ਟਰੈਕਟਰ ਨਾਲ ਟੋਚਨ ਪਾ ਲਓ, ਕੱਪੜੇ ਦੀ ਕੁਆਲਿਟੀ ਵੀ ਬਹੁਤ ਸੁਪਰ ਆ। ਜਿਹੜਾ ਬਾਜ਼ਾਰ 'ਚ ਦਸ ਹਜ਼ਾਰ ਦਾ ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ ਲੈ ਜਾਓ, ਰੰਗ ਬਹੁਤ ਆ।
ਮੈਂ ਕਹਿੰਦਾ ਟੈਨ ਸ਼ੈਡ ਲੈ ਜਾਓ, ਗ੍ਰੇ ਲੈ ਜਾਓ, ਸਕਿਨ ਲੈ ਜਾਓ, ਕਰੀਮ ਲੈ ਜਾਓ, ਜਿੰਨੇ ਮਰਜ਼ੀ ਰੰਗ ਲੈ ਜਾਓ। ਓਏ ਆ ਜਾਓ, ਹੁਣ ਇਟਾਲੀਅਨ ਵੀ ਦੇ ਦਿੰਨੇ ਆ। ਆਹ ਚੱਕੋ ਕੋਟ ਪੈਂਟ ਜਿਹੜਾ ਬਾਜ਼ਾਰ 'ਚ ਦਸ ਦਸ ਹਜ਼ਾਰ ਦਾ ਬਣਦਾ, ਚੱਕੋ ਪੰਜ ਛੇ ਹਜ਼ਾਰ ਦੇ ਵਿੱਚ।
ਚੱਕੋ ਸੀਆਰਾਮ, ਚੱਕੋ ਰੇਮੰਡ, ਮੈਂ ਕਹਿੰਦਾ ਤਗੜੇ ਤਗੜੇ ਬ੍ਰਾਂਡ ਆ ਗਏ ਭਾਈ, ਤਗੜੇ ਤਗੜੇ।
ਓਏ ਆ ਪਲੇਨ ਬਲੂਨ ਜਾਂ ਕੱਪੜਾ ਦਿਖਾਈ ਜਾਓ। ਮੇਰੇ ਭਰਾ ਕਹਿੰਦੇ ਸਾਨੂੰ ਚਾਹੀਦੀਆਂ ਕਢਾਈਆਂ ਛੜਾਈਆਂ, ਟੌਪ ਦੀਆਂ ਚੀਜ਼ਾਂ, ਜਿਹੜਾ ਸਲਮਾਨ ਖਾਨ ਪਾਉਂਦਾ, ਜਿਹੜਾ ਅਮਿਤਾਭ ਬੱਚਨ ਪਾਉਂਦਾ, ਉਹ ਜਿਹੜਾ ਸ਼ਾਹਰੁਖ ਖਾਨ ਪਾਉਂਦਾ।
ਹਾਂਜੀ ਭਾਜੀ, ਉਹ ਬਾਲੀਵੁੱਡ ਦੇ ਐਕਟਰਾਂ ਵਾਲੀ ਵੀ ਇਹੀ ਕਢਾਈ। ਆਹ ਚੈੱਕ ਕਰੋ, ਵਰਕ ਕੀਤਾ। ਮੈਂ ਕਹਿੰਦਾ ਵੀਡੀਓ ਦੇਖ ਲਓ, ਫੋਟੋ ਦੇਖ ਲਓ ਭਾਜੀ, ਕੋਈ ਕਢਾਈ ਕਰਾਉਣ ਦੂਰ ਦੂਰ ਨਹੀਂ ਜਾਣਾ। ਆਹ ਪੀਸ ਰੈਡੀ ਆ। ਮੈਂ ਕਹਿੰਦਾ ਨਾਪ ਦੋ, ਸਟਿਚ ਕਰਾਓ, ਚਾਹੇ ਕੁੜਤਾ ਪਜਾਮਾ ਬਣਾ ਲਓ, ਚਾਹੇ ਕੋਟ ਪੈਂਟ ਬਣਾ ਲਓ। ਭਾਜੀ ਰੇਟ ਕੀ ਆ? ਤੇਰਾਂ ਹਜ਼ਾਰ ਚ ਵਿੱਚੋਂ ਸਮਾਈ ਕਰਕੇ ਪੰਜਾਹ ਹਜ਼ਾਰ ਵਾਲਾ।
ਆਹ ਦੇਖੋ, ਓਏ ਆ ਵੀ ਬਹੁਤ ਵੱਡਾ ਪਟਾਕਾ ਪਾਤਾ। ਉਹ ਜਿਹੜੇ ਬਾਜ਼ਾਰ 'ਚ ਪੱਚੀ ਪੱਚੀ ਹਜ਼ਾਰ, ਤੀਹ ਤੀਹ ਹਜ਼ਾਰ ਰੁਪਏ ਦੇ ਲੈਣੇ ਹੋ ਕੋਟ ਪੈਂਟ ਕਢਾਈਆਂ ਕਢੂਈਆਂ ਕੱਢੇ, ਓਏ ਇੱਥੇ ਆ ਜਾਓ, ਕਹਿੰਦੇ ਤੇਰਾਂ ਹਜ਼ਾਰ 'ਚ ਲੈ ਜਾਓ ਸਿਲਾਈ ਕਰਕੇ।
ਬਿਲਕੁਲ ਭਾਜੀ, ਆਹ ਸ਼ੇਰਵਾਨੀਆਂ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ, ਜਿਨ੍ਹਾਂ ਦਸ ਦਸ ਬਾਰਾਂ ਬਾਰਾਂ ਹਜ਼ਾਰ ਕੱਲਾ ਰੈਂਟ ਆ, ਕੋਈ ਪੈਂਹਠ ਸੌ, ਕੋਈ ਸੱਤ ਹਜ਼ਾਰ, ਕੋਈ ਅੱਠ ਹਜ਼ਾਰ, ਦਸ ਹਜ਼ਾਰ ਚ ਮੁੱਲ ਖਰੀਦ ਕੇ ਲੈ ਜਾਓ, ਮੁੱਲ ਖਰੀਦ ਕੇ ਲੈ ਜਾਓ।
ਬਾਈ ਜੀ ਮੈਨੂੰ ਦੱਸੋ, ਥ੍ਰੀ ਪੀਸ ਕੋਟ ਪੈਂਟ ਲੈਣੀ ਆ ਕਿਸੇ ਨੇ, ਬਾਸਕਟ ਸਮਾਉਣੀ ਆ, ਉਹਦੇ ਵਿੱਚ ਕੀ ਚੀਜ਼ਾਂ ਹੈਗੀਆਂ?
ਦੇਖੋ ਜੀ, ਬਾਸਕਟਾਂ ਦੇ ਵਿੱਚ ਟੌਪ ਕਲਾਸ ਦੀਆਂ ਕੁਆਲਿਟੀਆਂ। ਆ ਜਾਓ ਇੱਧਰ, ਚੈੱਕ ਕਰੋ ਵਰਕ। ਮੈਂ ਕਹਿੰਦਾ ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ। ਆਹ ਚੱਕੋ ਭਾਜੀ ਕੁੜਤਾ ਪਜਾਮਾ। ਮੈਂ ਕਹਿੰਦਾ ਜੇ ਡਿਜ਼ਾਈਨਰ ਲੈਣਾ, ਸਟਾਈਲਿਸ਼ ਲੈਣਾ, ਉਹ ਵੀ ਸਾਡੇ ਕੋਲ ਹੈਗਾ। ਵਰਕ ਚੈੱਕ ਕਰ ਲਓ, ਚਾਹੇ ਤੁਸੀਂ ਮਹਿੰਦੀ ਵਾਸਤੇ, ਹਲਦੀ ਵਾਸਤੇ ਲੈਣਾ, ਰੰਗ ਸਾਰੇ ਹੀ ਹੈਗੇ ਆ। ਓਏ ਵਰਕ ਚੈੱਕ ਕਰਾ ਦਿਓ ਭਾਜੀ, ਕਢਾਈਆਂ ਚੈੱਕ ਕਰਾ ਦਿਓ।
ਦੇਖੋ ਜੀ, ਆਹ ਦੇਖੋ, ਪਾਰਟੀ ਵੇਅਰ ਕੁੜਤੇ ਪਜਾਮੇ ਦੇ ਉੱਤੇ ਵੀ ਬਹੁਤ ਵੱਡੀਆਂ ਆਫਰਾਂ ਲਾਤੀਆਂ। ਦੇਖੋ ਡਿਜ਼ਾਈਨ ਦੇਖੋ, ਜਿੱਦਾਂ ਦੇ ਮਰਜ਼ੀ ਰੰਗ ਲੈ ਜਾਓ। ਉਹ ਕੋਈ ਭਰਾ ਕਹਿੰਦਾ ਮੈਂ ਨਾਈਟ ਪਾਰਟੀ ਤੇ ਜਾਣਾ, ਦੇਖੋ ਵਾਈਟ ਪਜਾਮਾ, ਕਾਲਾ ਕੁੜਤਾ। ਕੋਈ ਕਹਿੰਦਾ ਮੈਂ ਹਲਦੀ ਤੇ ਜਾਣਾ, ਆਹ ਦੇਖੋ ਜੀ ਪੀਲੇ ਰੰਗ ਦਾ ਮਹਿੰਦੀ ਵਾਲੇ। ਮਤਲਬ ਇਦਾਂ ਦੇ ਕੁੜਤੇ ਪਜਾਮੇ ਭਾਵੇਂ ਥੀਮ ਬਣਾ ਬਣਾ ਕੇ ਲੈ ਜਾਓ, ਇਹਦੇ ਵਿੱਚ ਵੀ ਬਹੁਤ ਵੈਰਾਈਟੀਆਂ ਮਿਲ ਜੂਗੀਆਂ। ਆਹ ਦੇਖੋ, ਬਲੇਜ਼ਰਾਂ ਦੇ ਵਿੱਚ ਵੀ ਬਹੁਤ ਸਾਰੀ ਕੁਆਲਿਟੀ ਵੈਰਾਈਟੀ ਆ ਗਈ।
ਆ ਜਾਓ ਭਾਜੀ, ਆ ਚੈੱਕ ਕਰੋ, ਅਫਸਰ ਸਾਹਿਬਾਂ ਸੇ ਡੀਸੀ, ਐਸਐਸਪੀ, ਉਹ ਜਦੋਂ ਅੰਦਰ ਬਾਹਰ ਜਾਂਦੇ ਆ ਇਦਾਂ ਦੇ ਬਲੇਜ਼ਰ ਪਾਉਂਦੇ ਟੌਪ ਕਲਾਸ ਦੇ। ਜੀਨ ਨਾ ਪਾ ਲਓ, ਪੈਂਟ ਨਾ ਪਾ ਲਓ, ਮੈਂ ਕਹਿੰਦਾ ਇਦਾਂ ਦੀ ਡਿਜ਼ਾਈਨਿੰਗ ਨਹੀਂ ਮਿਲਣੀ ਭਾਜੀ।
ਸੋ ਬਹੁਤ ਸੋਹਣੇ ਸੋਹਣੇ ਰੰਗ, ਬਹੁਤ ਸੋਹਣੇ ਡਿਜ਼ਾਈਨ। ਚਲੋ ਜੀ, ਡੀਸੀ ਸਾਹਿਬ ਤੁਹਾਡੇ ਲਈ ਚੀਜ਼ਾਂ ਦਿਖਾ ਰਹੇ ਆ, ਐਸਐਸਪੀ ਸਾਹਿਬ ਆ ਦੇਖੋ ਤੁਹਾਡੇ ਲਈ ਚੀਜ਼ਾਂ, ਭਾਵੇਂ ਤਹਿਸੀਲਦਾਰ ਹੋ, ਭਾਵੇਂ ਡੀਐਸਪੀ ਸਾਹਿਬ ਹੋ, ਐਸਡੀਐਮ ਹੋ। ਓਏ ਅੱਜ ਕੱਲ੍ਹ ਦਾ ਪਟਵਾਰੀ ਭਰਾ ਵੀ ਬੜੇ ਸ਼ੌਕੀਨ ਆ, ਸਾਰਿਆਂ ਨੂੰ ਬਹੁਤ ਸੋਹਣੀਆਂ ਚੀਜ਼ਾਂ। ਕੈਨੇਡਾ, ਅਮਰੀਕਾ।
ਵਾਈਟ ਕਲਰ ਦੇ ਕੁੜਤੇ ਪਜਾਮੇ ਭਾਜੀ, ਆਹ ਚੈੱਕ ਕਰੋ, ਆਹ ਵੀ ਕੁੜਤਾ ਪਜਾਮਾ, ਆਹ ਵੀ ਕੁੜਤਾ ਪਜਾਮਾ, ਆਹ ਵੀ ਕੁੜਤਾ ਪਜਾਮਾ, ਪੇਪਰ ਕਾਟਨ, ਲੇਲਣ, ਗੀਜ਼ਾ, ਮੈਟੀ, ਪ੍ਰਿੰਟ, ਸਾਰਾ ਕੁਝ ਹੀ ਵਰਾਇਟੀ ਵਿੱਚ।
ਉਹ ਕਹਿੰਦੇ ਪੰਜਾਬ 'ਚ ਚਾਰ ਜ਼ਿਮਨੀ ਚੋਣਾਂ ਚੱਲਦੀਆਂ, ਡੇਰਾ ਬਾਬਾ ਨਾਨਕ, ਚੱਬੇਵਾਲ, ਬਰਨਾਲਾ, ਗਿੱਦੜਬਾਹਾ, ਸਾਰੇ ਹੀ ਸ਼ੌਕੀਨ ਸ਼ੌਕੀਨ ਵੱਡੇ ਵੱਡੇ ਲੀਡਰ, ਮੰਤਰੀ, ਸੰਤਰੀ, ਐਮਐਲਏ, ਪ੍ਰਧਾਨ ਇੱਥੋਂ ਹੀ ਲੈ ਕੇ ਜਾਂਦੇ ਸਮਾਨ।
ਉਹ ਬਿਲਕੁਲ ਭਾਜੀ, ਜਾਗੋ ਵਾਸਤੇ ਰੰਗਦਾਰ ਕੁੜਤੇ ਪਜਾਮੇ, ਜਿੰਨੇ ਮਰਜ਼ੀ ਰੰਗ ਲੈ ਲਓ, ਲਾਈਟ ਡਾਰਕ ਤੁਹਾਡੇ ਪਸੰਦ ਦੇ ਰੰਗ। ਉਹ ਜਾਗੋ ਦੇ ਵਿੱਚ ਚਾਰ ਚੰਦ ਲੱਗ ਜਾਂਦੀ ਆ ਜਦੋਂ ਰੰਗਦਾਰ ਕੁੜਤੇ ਪਜਾਮੇ ਹੁੰਦੇ ਆ।
ਭਾਈ ਜੀ ਕੱਪੜਾ ਦਾ ਸਾਰਾ ਦਿਖਾਈ ਜਾਂਦੇ ਹੋ, ਉਹ ਟੇਲਰ ਹੈਗੇ, ਮੈਨੂੰ ਦੱਸੋ ਸਟਿਚਿੰਗ ਕਿੱਦਾਂ ਦੀ ਹੈਗੀ ਆ?
ਆ ਜਾਓ ਭਾਜੀ, Matu Shree Dastar ਨੇ ਆ ਟੌਪ ਕਲਾਸ ਦੇ ਆ ਟੂ ਪੀਸ ਉਨੱਤੀ ਸੌ ਪਚਾਨਵੇਂ ਸਟਿਚ ਕਰਕੇ ਟੌਪ ਦੀ ਸਫਾਈ।
ਦੇਖੋ ਜੀ, ਜਿਹੜਾ ਬਾਜ਼ਾਰ ਦੇ ਵਿੱਚ ਤੁਸੀਂ ਦਸ ਦਸ ਹਜ਼ਾਰ ਰੁਪਏ ਦਾ ਟੂ ਪੀਸ ਕੋਟ ਪੈਂਟ ਲੈਂਦੇ ਹੋ, ਸਾਡੇ ਕੋਲੋਂ ਲੈ ਜਾਓ ਸਿਰਫ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ ਦੇਵਾਂਗੇ। ਬਲੇਜ਼ਰਾਂ ਬਹੁਤ ਸੋਹਣੀਆਂ ਸੋਹਣੀਆਂ ਟੌਪ ਦੀਆਂ ਦੇਵਾਂਗੇ। ਜਿਹੜੇ ਬਾਜ਼ਾਰ 'ਚ ਜਾ ਕੇ ਥ੍ਰੀ ਪੀਸ ਕੋਟ ਪੈਂਟ ਲੈਂਦੇ ਹੋ ਤੁਸੀਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਹਜ਼ਾਰ ਦੇ, ਕਹਿੰਦੇ ਸੈਂਤੀ ਸੌ ਸੱਠ 'ਚ ਥ੍ਰੀ ਪੀਸ ਕੋਟ ਪੈਂਟ ਸਿਲਾਈ ਕਰਕੇ ਦੇਵਾਂਗੇ। ਉਹ ਪੈਂਹਠ ਸੌ ਰੁਪਏ ਦੀ ਸ਼ੇਰਵਾਨੀ ਸਿਲਾਈ ਕਰਕੇ ਦੇਵਾਂਗੇ। ਉਹ ਬਾਰਾਂ ਤੇਰਾਂ ਸੌ ਦਾ ਕੁੜਤਾ ਪਜਾਮਾ ਸਿਲਾਈ ਕਰਕੇ ਵਧੀਆ ਦੇਵਾਂਗੇ।
ਬਿਲਕੁਲ ਭਾਜੀ, ਕਿਉਂਕਿ ਸਾਡੀ ਆਪਦੀ ਫੈਕਟਰੀ ਲੱਗੀ ਆ। ਓਏ ਸਾਡੇ ਆਪਦੇ ਟੇਲਰ ਆ, Matu Shree Dastar ਦੀ Qadian ਦੇ ਵਿੱਚ ਆਪਦੀ ਫੈਕਟਰੀ ਹੈ ਭਾਜੀ, ਆਪਦੀ।
ਉਹ ਬਾਈ ਜੀ, ਵੱਡੀਆਂ ਵੱਡੀਆਂ ਗੱਪਾਂ ਨਾ ਮਾਰੋ, ਝੂਠ ਨਾ ਬੋਲੋ, ਤੁਹਾਡੇ ਮੂਹਰੇ ਜੋੜੇ ਹੱਥ। ਸਾਰੇ ਹੀ ਇਦਾਂ ਹੀ ਕਹਿੰਦੇ ਆ, ਮੇਰੀ ਫੈਕਟਰੀ, ਮੇਰੀ ਮਿੱਲ। ਇਹ ਕਿਤੇ ਐਵੇਂ ਹੀ ਤੁਸੀਂ ਰੌਲਾ ਮੇਰੇ ਹੁਣ ਮੂੰਹੋਂ ਕੋ ਸੁਣਨਾ ਲਿਓ।
ਓਏ ਭਾਜੀ ਤੁਸੀਂ, ਮੈਂ ਤੁਹਾਨੂੰ ਕਹਿਣਾ ਸਾਡੀ ਬੁੱਟਰ ਰੋਡ Qadian ਹੀ ਫੈਕਟਰੀ ਲੱਗੀ ਆ। ਓਏ ਭਾਜੀ ਹੈਗੀ ਆ।
ਉਹ ਜਾਣ ਦਿਓ। ਓਏ ਆ ਚਾਰ
ਓਏ ਡਿਜ਼ਾਈਨਰ ਪੀਸ ਭਾਜੀ ਤਿਆਰ ਕਰਕੇ ਰੱਖੇ ਹੋਏ ਸਾਰੇ। ਮੈਂ ਕਹਿਣਾ ਤੁਸੀਂ ਫੈਕਟਰੀ ਚੱਲੋ, ਤੁਹਾਡੇ ਵਹਿਮ ਕੱਢ ਦਿੰਨੇ ਹੁਣੇ।
ਐਵੇਂ ਰੌਲਾ ਨਾ ਪਾਓ, ਰਾਤ ਦੇ ਗਿਆਰਾਂ ਵੱਜ ਗਏ ਆ, ਬਾਹਰ ਹਨੇਰਾ ਬਹੁਤ ਆ, ਇੱਥੇ ਹੈ ਨਹੀਂ ਕੋਈ, ਝੂਠ ਨਾ ਬੋਲ, ਮੈਂ ਦੱਸੀ ਜਾਣਾ।
ਓਏ ਭਾਜੀ ਮੈਂ ਕਹਿਣਾ ਤੁਸੀਂ ਗੱਲਾਂ ਛੱਡੋ, ਤੁਸੀਂ ਆਓ ਚੱਲੋ ਫੈਕਟਰੀ ਮੇਰੇ ਨਾਲ।
ਓ ਭਰਾਵਾ, ਜਲੂਸ ਨਾ ਕਢਾ ਲਈ।
ਓਏ ਭਾਜੀ ਭਾਜੀ ਤੁਹਾਨੂੰ ਕਹੀ ਨਾ Matu Shree Dastar.
ਓ ਜਲੂਸ ਨਾ ਕਢਾ ਲਈ, ਜਲੂਸ।
ਓ ਭਾਜੀ
ਓਏ ਅੱਧੀ ਰਾਤ ਬਾਰਾਂ ਵੱਜ ਗਏ, ਜਲੂਸ ਨਾ ਕਢਾ ਲਈ ਰਾਤ ਨੂੰ।
ਭਾਜੀ ਬਾਰਾਂ ਵਜੇ ਮਸ਼ੀਨਾਂ ਚੱਲੀ ਜਾਂਦੀਆਂ, ਦਿਖਾ ਦੇਵਾਂ ਤੁਹਾਨੂੰ।
ਓ ਕਿਹੜੀ ਫੈਕਟਰੀ ਤੇਰੀ ਵੱਡੇ ਖੱਬੀ ਖਾਂ ਦੀ?
ਓਏ ਭਾਜੀ ਨਾ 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 ਨਾ, ਆ Matu Shree Dastar ਨਹੀਂ ਝੂਠ ਬੋਲਦਾ, ਜੋ ਕਹਿੰਦਾ ਉਹ ਕਰਦਾ।
ਝੂਠ ਝੂਠ।
ਆਜੋ ਚੱਲੀਏ, ਮੈਂ ਕਹਿੰਦਾ ਆਜੋ ਅੱਜ।
ਚੱਲ ਤੁਰ ਦਿਖਾ ਵੇ। ਆ ਦੇਖੋ, ਆ ਦੇਖੋ, ਆ ਤਿੰਨ ਕੁ ਫੁੱਟਾ ਬੰਦਾ, ਉਹ ਕਿੱਦੀਆਂ ਗੱਲਾਂ ਕਰੀ ਜਾਂਦਾ।
ਮੈਂ ਕਹਿੰਦਾ ਭਾਜੀ ਸਾਢੇ ਪੰਜ ਫੁੱਟ ਦੀ ਗੱਲ ਕਰਨੀ ਆ, ਤਿੰਨ ਤਿੰਨ ਫੁੱਟ ਨਹੀਂ। ਆਜੋ ਕਰਾਂ ਦੀ।
ਇਹ ਕਹਿੰਦੇ ਫੈਕਟਰੀ ਮੇਰੀ ਆਪਣੀ, ਰਾਤ ਨੂੰ ਕਹਿੰਦੇ ਟੇਲਰ। ਉਹ ਰਾਤ ਨੂੰ ਤਾਂ ਅੱਜ ਕੱਲ ਕਹਿੰਦੇ ਪੰਛੀ ਨਹੀਂ ਜਾਗਦੇ, ਇਹ ਐਵੇਂ ਗੱਲਾਂ ਕਰੀ ਜਾਂਦੇ।
ਉਹ Matu Shree Dastar ਦੇ ਟੇਲਰ ਜਾਗਦੇ ਆ, ਜਿਹੜੇ ਲੋਕਾਂ ਦੇ ਫਾਇਦੇ ਕਰੀ ਜਾਂਦੇ ਆ।
ਉਹ ਦਿਖਾ ਤੂੰ ਵੱਡਾ ਖੱਬੀ ਖਾਨ।
ਓਏ ਆਜੋ ਚੱਲੀਏ, ਮੈਂ ਕਹਿੰਦਾ ਗੇਟ ਖੋਲੋ, ਸ਼ਟਰ ਚੱਕ ਦੋ ਅੱਜ।
ਆ ਚੱਕ, ਆ ਖੋਲੋ ਸ਼ਟਰ ਜਿਹਾ ਬਾਹਰ ਭੱਜਾ, ਬਾਹਰ ਕੱਢੋ, ਬਾਹਰ ਕੱਢੋ, ਖੋਲ ਖੋਲ ਗੇਟ ਖੋਲ।
ਓ ਭਾਜੀ ਸ਼ਟਰ ਨਾ ਭੰਨੋ ਚੱਕ। ਓਏ ਭਾਜੀ ਓਏ ਚੱਲੋ, ਆਓ ਚੱਲੀਏ।
ਵੱਡੀਆਂ ਗੱਲਾਂ ਕਰਦਾ ਡਰ।
ਓਏ ਕਰੋ ਬੱਸ ਕਰੋ, ਮੈਂ ਦਿਖਾਣਾ।
ਤੂੰ ਦਿਖਾ, ਤੂੰ ਤੂੰ ਦਿਖਾ ਫੈਕਟਰੀ, ਚੱਲ ਬਾਹਰ ਚੱਲ।
ਆਜੋ ਭਾਜੀ ਆਜੋ
ਐਵੇਂ ਹੀ ਰੌਲਾ ਪਾਇਆ ਤੇਰਾ। ਲਓ ਰਾਤ ਦੇ ਬਾਰਾਂ ਵੱਜ ਚੱਲੇ, ਅੱਧੀ ਰਾਤ ਹੋ ਗਈ ਆ, ਦਿਖਾ ਕਿੱਥੇ ਆ
ਆਜੋ। ਮੈਂ ਕਹਿੰਦਾ ਭਾਜੀ ਅੱਧੀ ਰਾਤ ਲੋਕੀ ਸੌਂਦੇ ਆ, Matu Shree Dastar ਦੇ ਟੇਲਰ ਨਹੀਂ। ਆਹ ਦੇਖੋ ਮਾਸਟਰ ਜੀ ਨੇ ਕਟਿੰਗ ਲਈ ਤਿਆਰੀ ਕਰ ਲਈ ਆ। ਆਹ ਚੱਕੋ ਬਟਨ ਗੋਲਡਨ ਲੱਗੀ ਜਾਂਦੇ ਆ ਭਾਜੀ। ਆਹ ਪੈਂਟਾਂ ਰੈਡੀ ਪਈਆਂ, ਆਹ ਨੰਬਰ ਲਿਖੇ ਹੋਏ ਕਸਟਮਰਾਂ ਦੇ। ਆਜੋ ਭਾਜੀ, ਆਹ ਮਸ਼ੀਨਾਂ ਦੜਾ ਦੜ ਚੱਲੀ ਜਾਂਦੀਆਂ, ਪੈਂਟਾਂ ਬਣੀ ਜਾਂਦੀਆਂ। ਚੱਕੋ ਕਾਰੀਗਰ ਲੱਗੇ ਵੇ ਸਾਰੇ ਅਲੱਗ-ਅਲੱਗ ਸ਼ਹਿਰਾਂ ਦੇ, ਅਲੱਗ-ਅਲੱਗ ਪਿੰਡਾਂ ਦੇ। ਆਜੋ ਭਾਜੀ, ਮੈਂ ਕਹਿੰਦਾ ਜਿਹੜਾ ਮਰਜ਼ੀ ਕਮਰਾ ਦੇਖ ਲਓ। ਓਏ ਅਸੀਂ ਤਾਂ ਬਾਥਰੂਮ ਨਹੀਂ ਛੱਡੇ, ਉੱਥੇ ਵੀ ਕਾਰੀਗਰ ਬਿਠਾਤੇ ਆ। ਆਹ ਚੈੱਕ ਕਰੀ ਚੱਲੋ, ਕੋਟ ਬਣੀ ਜਾਂਦੇ ਤੜਾਤੜ, ਡਿਜ਼ਾਈਨ ਸਾਰੇ ਰੈਡੀ ਹੋਈ ਜਾਂਦੇ ਆ ਭਾਜੀ। ਆਹ ਚੈੱਕ ਕਰੋ ਭਾਜੀ, ਓਏ ਕਿਤੇ ਕਿਸੇ ਹੋਰ ਦੀ ਫੈਕਟਰੀ ਥੋੜੀ ਨਾ ਦਿਖਾਈ ਜਾਂਦੇ ਆ। ਆਹ ਟੈਗ Matu Shree Dastar ਦੇ ਲੱਗੀ ਜਾਂਦੇ ਆ, Matu Shree Dastar ਦੇ।
ਬਈ? ਮੈਂ ਤਾਂ ਸੋਚਦਾ ਸੀ ਪਤਾ ਨਹੀਂ ਕਿਹੜੀ ਗਿੱਦੜ ਸਿੰਘੀ ਆ। ਆ ਤੁਸੀਂ ਦੇਖੋ, ਯੂਪੀ ਤੋਂ, ਬਿਹਾਰ ਤੋਂ, ਦਿੱਲੀ ਤੋਂ, ਜੰਮੂ ਤੋਂ, ਸ਼੍ਰੀਨਗਰ ਤੋਂ, ਦੂਰੋਂ ਦੂਰੋਂ ਟੇਲਰ ਆ ਗਏ ਆ। ਕਹਿੰਦੇ ਬਈ ਟੌਪ ਦੀ ਟੇਲਰਿੰਗ ਦੇਵਾਂਗੇ, ਕੱਪੜਾ ਵੀ ਸਸਤਾ ਦੇ ਰਹੇ ਆ, ਟੇਲਰਿੰਗ ਵੀ ਵਧੀਆ ਕਰ ਰਹੇ ਆ। ਜਿੱਦਾਂ ਦਾ ਸਟਾਈਲ ਦਾ ਤੁਹਾਨੂੰ ਕੋਟ ਪੈਂਟ ਚਾਹੀਦਾ। ਉਹ ਮੇਰੀਆਂ ਅੱਖਾਂ ਦੋ ਦੋ ਇੰਚ ਖੁੱਲ ਗਈਆਂ, ਮੈਨੂੰ ਨਹੀਂ ਪਤਾ ਸੀ ਕਿਉਂ ਇੰਨੇ ਸਸਤੇ ਰੇਟ।
ਭਾਜੀ ਹੁਣ ਤੁਸੀਂ ਮੰਨ ਗਏ ਹੋਣਾ ਵੀ ਜੋ ਕਹਿੰਦੇ ਅਸੀਂ ਸੱਚ ਕਹਿੰਦੇ ਆ। ਲੋਕੀ ਗੱਲਾਂ ਕਰ ਦਿੰਦੇ ਆ, ਵੀਡੀਓ ਪਾ ਦਿੰਦੇ ਆ, ਫਲਾਣਾ ਢਮਕਾਣਾ ਜੀ। ਓਏ ਭਾਜੀ ਆਹ ਚੈੱਕ ਕਰੋ, ਆ ਲੋਕਾਂ ਦੀ ਮੁੰਡਿਆਂ ਦੀ ਮਿਹਨਤ ਦਿਖਦੀ ਆ। ਆ ਯੂਪੀ ਤੋਂ, ਬਿਹਾਰ ਤੋਂ ਇਹ ਮੁਸਲਮਾਨ ਭਰਾ ਸਾਡੇ ਨਾਲ ਖੜੇ ਆ, ਤਾਂ ਹੀ ਅਸੀਂ ਉਨੱਤੀ ਸੌ ਪਚਾਨਵੇਂ ਸੈਂਤੀ ਸੌ ਸੱਠ 'ਚ ਦੇਈ ਜਾਂਦੇ ਆ।
ਦੇਖੋ ਜੀ, ਮੈਂ ਚੈਲੰਜ ਕਰਦਾ, ਭਾਵੇਂ ਪਿੰਡ ਚੱਲ ਜਾਓ, ਭਾਵੇਂ ਸ਼ਹਿਰ ਚੱਲ ਜਾਓ, ਵੱਡੇ ਤੋਂ ਵੱਡੇ, ਛੋਟੇ ਛੋਟੇ ਦਰਜੀ ਤੋਂ ਜਾ ਕੇ ਰੇਟ ਪਤਾ ਕਰੋ। ਟੂ ਪੀਸ ਕੋਟ ਪੈਂਟ ਦੀ ਸਿਲਾਈ ਤਿੰਨ ਹਜ਼ਾਰ ਤੋਂ ਪੈਂਤੀ ਸੌ ਚੱਲਦੀ ਆ, ਜਿਹੜਾ ਥ੍ਰੀ ਪੀਸ ਕੋਟ ਪੈਂਟ ਆ ਪਚਵੰਜਾ ਸੌ, ਛੇ ਹਜ਼ਾਰ। ਪਰ ਕਹਿੰਦੇ ਸਾਡੇ ਕੋਲ ਆ ਜਾਓ, ਟੂ ਪੀਸ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ ਚ ਸਿਲਾਈ ਕਰਕੇ ਲੈ ਜਾਓ, ਥ੍ਰੀ ਪੀਸ ਕੋਟ ਪੈਂਟ ਸੈਂਤੀ ਸੌ ਸੱਠ ਲੈ ਜਾਓ। ਵੱਡੇ ਫਾਇਦੇ ਦੇਖੋ, ਮੈਂ ਦਿਖਾਉਣਾ ਚਾਹੁੰਦਾ, ਆ ਚੈੱਕ ਕਰੋ, ਆ ਕੋਟ ਪੈਂਟ ਬਣੀ ਜਾਂਦੇ ਆ, ਆ ਮਟੀਰੀਅਲ ਲੱਗੀ ਜਾਂਦਾ, ਉਧਰ ਅੰਦਰਲਾ ਬਣੀ ਜਾਂਦਾ, ਉਧਰ ਵੀ ਦਿਖਾਓ ਪੈਂਟਾਂ।
ਆ ਚੱਕੋ ਭਾਜੀ, Matu Shree Dastar ਦੇ ਮਿਹਨਤੀ ਸੇਲਮੈਨ, ਰਾਤ ਦੇ ਬਾਰਾਂ ਵੱਜ ਗਏ ਆ। ਆ ਚੈੱਕ ਕਰੋ, ਮੁੰਡੇ ਦੇਖੋ ਹਲੇ ਵੀ ਖੜੇ ਆ। ਆ ਸਾਡੀ ਸਾਰੀ ਜੈਂਟਸ ਦੀ ਟੀਮ ਆ, ਉਹ ਲੋਕਾਂ ਦੀਆਂ ਵਿਆਹਾਂ ਸ਼ਾਦੀਆਂ ਭੁਗਤਾਨ ਵਾਸਤੇ ਆਪਦੇ ਘਰ ਪਰਿਵਾਰ ਛੱਡੀ ਬੈਠੇ ਆ, ਮਿਹਨਤਾਂ ਕਰੀ ਜਾਂਦੇ ਦੱਬ ਦੱਬ ਕੇ। ਐਤਕੀਂ ਲੋਕਾਂ ਦੇ ਵਿਆਹਾਂ ਦੇ ਭੰਗੜੇ ਪੈਣਗੇ। ਕਿਉਂ ਪੈਣਗੇ? ਕਿਉਂਕਿ Matu Shree Dastar Buttar road Qadian ਦੀ ਟੀਮ ਖੜ ਗਈ ਆ ਹਰ ਇੱਕ ਬੰਦੇ ਨਾਲ।
ਬਈ ਭਰਾਵੋ, ਹੁਣ ਤਾਂ ਮੈਂ ਵੀ ਲੈਣਾ ਗਾਰੰਟੀ। ਆ ਜਾਓ ਸਾਰੇ ਜਾਣੇ, ਅੱਧੀ ਰਾਤ ਤੱਕ ਸਖਤ ਮਿਹਨਤ ਹੋ ਰਹੀ ਆ। ਸਸਤੇ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ। ਆਹ ਦੇਖੋ, ਕੁੜਤੇ ਪਜਾਮੇ ਬਣਾ ਬਣਾ ਕੇ ਧਾਂਕਾਂ ਲਾਤੀਆਂ। ਓਏ ਆਹ ਦੇਖੋ, ਭਰਾ ਸਾਡਾ ਸ਼ਰਟਾਂ ਸੀ ਜਾਂਦਾ, ਆਹ ਭਰਾ ਸਾਡਾ ਦੇਖੋ ਪੈਂਟਾਂ ਸੀ ਜਾਂਦਾ। ਮਤਲਬ ਸਾਰੀਆਂ ਹੀ ਚੀਜ਼ਾਂ ਟੌਪ ਦੀਆਂ। Matu Shree Dastar Buttar road Qadian, ਆ ਜਾਓ, ਵੱਡੇ ਫਾਇਦੇ। ਦਸ ਹਜ਼ਾਰ ਵਾਲਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਸਿਲਾਈ ਕਰਕੇ, ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਸੈਂਤੀ ਸੌ ਸੱਠ ਸਿਲਾਈ ਕਰਕੇ, ਜਿਹੜਾ ਤਿੰਨ ਹਜ਼ਾਰ ਰੁਪਏ ਦਾ ਕੁੜਤਾ ਪਜਾਮਾ ਅਸੀਂ ਤੁਹਾਨੂੰ ਤੇਰਾਂ ਚੌਦਾਂ ਸੌ ਸਿਲਾਈ ਕਰਕੇ ਦਵਾਂਗੇ। ਜਿਹੜੀ ਦਸ ਪੰਦਰਾਂ ਹਜ਼ਾਰ ਦੀ ਸ਼ੇਰਵਾਨੀ ਆ, ਅਸੀਂ ਪੈਂਹਠ ਸੌ ਸਿਲਾਈ ਕਰਕੇ ਦਵਾਂਗੇ। ਆਹ ਦੇਖੋ, ਕੁੜਤੇ ਪਜਾਮੇ ਤਿਆਰ ਬਰ ਤਿਆਰ ਆ, ਪੈਕਿੰਗਾਂ ਕਰਕੇ ਰੱਖ ਦਿੱਤੀਆਂ। ਚਾਹੇ ਬੈਨ ਕਾਲਰ ਬਣਾ ਲਓ, ਚਾਹੇ ਕਾਲਰ ਵਾਲੇ ਬਣਾ ਲਓ, ਚਾਹੇ ਤੁਸੀਂ ਬਣਾ ਲਓ ਸ਼ਰਟਾਂ, ਸਾਰੀਆਂ ਚੀਜ਼ਾਂ ਇੱਕੋ ਹੀ ਛੱਤ ਹੇਠਾਂ ਤਿਆਰ ਬਾਰ ਤਿਆਰ ਕੀਤੀਆਂ ਜਾਂਦੀਆਂ। ਨੰਬਰ ਸਕਰੀਨ ਤੇ ਆ, ਕੋਈ ਜਾਣਕਾਰੀ ਲੈਣੀ ਆ ਫੋਨ ਕਰ ਲਿਓ। ਕੈਮਰਾਮੈਨ ਮੰਗਲ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.